ਜੰਡਿਆਲਾ ਗੁਰੂ ਦੇ ਨੇੜੇ ਪਿੰਡ ਗੁੰਨੇਵਾਲ ਵਿਖੇ ਬੀਤੀ ਰਾਤ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰ ਦੇ ਬਾਹਰ ਗੇਟ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਉਧਰ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਇਸ ਮੌਕੇ ਤੇ ਆਪ ਵਲੰਟੀਅਰ ਹਰਪ੍ਰੀਤ ਸਿੰਘ ਹੈਪੀ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਾਤ ਨੂੰ ਤਕਰੀਬਨ ਬਾਰਾਂ ਵਜੇ ਗੋਲੀ ਚੱਲਣ ਦੀ ਆਵਾਜ਼ ਆਈ ਤਾਂ ਉਹਨਾਂ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਉਹਨਾਂ ਨੇ ਦੇਖਿਆ ਕਿ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਗੇਟ ਤੇ ਦੋ ਫਾਇਰ ਕੀਤੇ ਗਏ ਹਨ, ਜਿਸ ਨਾਲ ਪਰਿਵਾਰ ਦੇ ਵਿੱਚ ਹੁਣ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਨੇ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਇਸ ਲਈ ਉਹਨਾਂ ਨੇ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਹੈ। ਉਧਰ ਮੌਕੇ ਤੇ ਪਹੁੰਚੇ ਜਾਂਚ ਅਧਿਕਾਰੀ ਡੀਸੀਪੀ ਰਵਿੰਦਰਪਾਲ ਨੇ ਦੱਸਿਆ ਕਿ ਹਰਪ੍ਰੀਤ ਸਿੰਘ ਹੈਪੀ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਅਤੇ ਉਹਨਾਂ ਦੇ ਘਰ ਦੇ ਬਾਹਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰ ਕੀਤੇ ਗਏ ਹਨ। ਉਹਨਾਂ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਲਦੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਦੋਸ਼ੀ ਨੂੰ ਕਾਬੂ ਕਰ ਲਿਆ ਜਾਵੇਗਾ।
ਨਾਮ ਜੀ?
ਮਨਪ੍ਰੀਤ ਕੌਰ।
ਕੀ ਗੱਲ ਹੋਈ ਆ ਜੀ ਰਾਤੀ?
ਸਰ, ਬਾਰਾਂ ਦਸ ਦਾ ਟਾਈਮ ਸੀ ਤੇ ਅਸੀਂ ਸੁੱਤੇ ਹੋਏ ਹਾਂ ਤੇ ਇੱਕਦਮ ਡੰਮ ਕਰਕੇ ਆਵਾਜ਼ ਆਈ, ਜਿੱਦਾਂ ਕੋਈ ਚੀਜ਼ ਵੱਜੀ ਹੁੰਦੀ ਆ। ਸਾਨੂੰ ਨਹੀਂ ਪਤਾ ਗੋਲੀ ਚੱਲੀ ਆ। ਤੇ ਅਸੀਂ ਜਿੱਦਾਂ ਹੀ ਬਾਹਰ ਨਿਕਲੇ, ਬ- ਸਾਡਾ ਬੇਟਾ ਵੀ, ਤੇ ਵੇਖਿਆ ਥੱਲੇ ਬਾਹਰ ਕੰਧ ਟੱਪ ਕੇ ਥੱਲੇ ਉਹ ਤਾਲਾ ਲਾ ਕੇ ਸੌਂਦੇ ਨਾ, ਲੋਕ ਲਾ ਕੇ ਸੌਂਦੇ, ਤੇ ਉਹ ਬਾਹਰ ਨਿਕਲੇ ਤੇ ਬਾਹਰ ਨਿਕਲ ਕੇ ਉਹਨਾਂ ਵੇਖਿਆ ਤੇ ਰੌਂਦ ਪਿਆ ਸੀ ਥੱਲੇ। ਫਿਰ ਅਸੀਂ ਦੇਖਿਆ ਵੀ ਇਦਾਂ ਸਾਡੇ ਗੋਲੀ ਚੱਲੀ ਆ।
ਇੱਕ ਗੋਲੀ ਚੱਲੀ ਹੈ ਜਾਂ ਦੋ?
ਦੋ ਚੱਲੀਆਂ ਸਰ।
ਤੇ ਕਿੰਨੇ ਨੌਜਵਾਨ ਸੀ ਜਿਹੜੇ ਗੋਲੀ ਚਲਾਉਣ ਵਾਲੇ ਸੀ?
ਇਹ ਸਰ ਦੋ ਆਏ ਆ, ਅ, ਕੈਮਰੇ 'ਚ ਆਇਆ, ਦੋ ਆਏ ਆ ਤੇ ਇੱਕ ਨੇ ਮੂੰਹ ਬੰਨਿਆ ਸੀ ਕਾਲੇ ਅ, ਰੁਮਾਲ ਨਾਲ ਤੇ ਟੋਪੀ ਪਾਈ ਤੇ ਇੰਜ ਕਰਕੇ ਆਇਆ ਕੈਮਰੇ ਗਾੜੀਓਂ, ਤੇ ਸ਼ਕਲ ਨਹੀਂ ਪਰ ਪਤਲਾ ਜਿਹਾ ਸੀ, ਜਵਾਨ ਜਿਹਾ।
ਕੋਈ ਲੜਾਈ ਝਗੜਾ?
ਸਰ, ਲੜਾਈ ਝਗੜਾ ਤੇ ਇਹਨਾਂ ਦਾ ਕੋਈ ਨਹੀਂ ਹੈ, ਇਹੋ ਜਿਹੀ ਕੋਈ ਗੱਲ ਹੋਈ।
ਕਿੰਨੇ ਬੇਟੇ ਆ ਤੁਹਾਡੇ?
ਤਿੰਨ ਬੇਟੇ ਸਰ ਸਾਡੇ।
ਕੀ ਕੰਮ ਕਰਦੇ ਆ?
ਸਰ, ਇੱਕ ਤੇ ਏਸੀਆਂ ਦਾ ਸਾਡੇ ਦਿਓਰ ਨਾਲ ਹੀ ਕਰਦਾ ਸੀ, ਇੱਕ ਸ਼੍ਰੀਨਗਰ ਲੱਕੜ ਦਾ ਕਰਦਾ ਤੇ ਇੱਕ ਮਲੇਸ਼ੀਆ ਤੋਂ ਆਇਆ। ਹਾਂਜੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਸਰ ਨਹੀਂ, ਕੋਈ ਇਹੋ ਜਿਹੀ ਸਾਡੀ ਰੰਜਿਸ਼ ਨਹੀਂ ਹੈਗੀ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ?
ਤੇ ਮਾਹੌਲ, ਹਾਂਜੀ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲੋਂ?
ਸਰ, ਇਹੋ ਮੰਗ ਕਰਦੇ ਆ ਵੀ ਇਹਨਾਂ ਤੇ ਰੋਕ ਲੱਗੇ। ਇਹ ਜਿਹੜੇ ਆ ਨੌਜਵਾਨ ਜਿਹੜੇ ਮਰ ਰਹੇ ਨੇ, ਆਹ ਹਥਿਆਰ ਰੱਖੇ ਨੇ ਅਹ ਦੋ ਨੰਬਰ 'ਚ, ਇਹ ਸਭ ਬੰਦ ਹੋਣ। ਪ੍ਰਸ਼ਾਸਨ ਵੱਲੋਂ ਇਹੀ ਹੈ ਕਿ ਆ ਜਿਹੜੇ ਬੱਚਿਆਂ ਨੂੰ ਇਦਾਂ ਕਰ ਰਹੇ ਨੇ, ਇਹ ਸਭ ਰੋਕ ਲੱਗੇ, ਕਾਰਵਾਈ ਹੋਵੇ ਇਹਨਾਂ ਤੇ, ਜਿਨ੍ਹਾਂ ਨੇ ਵੀ ਇਹ ਕੰਮ ਕੀਤਾ।
ਜੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਰਾਤੀ ਜੇ ਅਸੀਂ ਸੁੱਤੇ ਆ ਤੇ ਉਹੀ ਬਾਰਾਂ ਸਵਾ ਬਾਰਾਂ ਵਜੇ ਜਦੋਂ ਉੱਠੇ, ਬਾਰਾਂ ਦਸ ਤੇ ਤੇ ਆਵਾਜ਼ ਦੋ ਵਾ- ਫਾਇਰ ਦੇ ਆਵਾਜ਼ ਆਏ ਆ ਤੇ ਗੇਟ ਖੋਲ ਕੇ ਆ ਕੇ ਵੇਖਿਆ ਤੇ ਇਹਨਾਂ ਦੇ ਗੇਟ ਤੇ ਫਾਇਰ ਹੋਏ ਆ।
ਤੁਹਾਡੇ ਗੁਆਂਢੀ ਹੈ?
ਹਾਂਜੀ, ਗਵਾਂਢੀ ਹੈ ਜੀ।
ਤੇ ਅਹ, ਮਤਲਬ ਕਿ ਤੁਹਾਨੂੰ ਪਤਾ ਲੱਗਾ ਕਿੰਨੇ ਵਜੇ ਕੌਣ ਆਏ ਕੀ?
ਪਤਾ ਨਹੀਂ, ਅਸੀਂ ਜਦੋਂ ਉੱਠੇ ਆ ਆਵਾਜ਼ ਸੁਣ ਕੇ ਹੀ ਉੱਠੇ ਆ, ਅਸੀਂ ਸੁੱਤੇ ਆ।
ਅੱਛਾ ਜੀ।
ਆਵਾਜ਼ ਸੁਣ ਕੇ ਜਿਸ ਤਰ੍ਹਾਂ ਉੱਠੇ ਆ ਤੇ ਉੱਠ ਕੇ ਆ ਕੇ ਵੇਖਿਆ ਤੇ ਇੱਥੇ ਫਾਇਰ, ਇੱਥੇ ਖੋਲ ਪਿਆ ਸੀ ਤੇ ਇੱਥੇ ਫਾਇਰ ਹੋਇਆ, ਫਾਇਰ ਦੀ ਆਵਾਜ਼ ਸੁਣ ਕੇ ਉੱਠੇ।
ਨਾ ਉੱਠੇ ਆ ਜੀ। ਅੱਛਾ, ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਕੀਤਾ ਇਹਨਾਂ ਨੇ।
ਤੇ ਭਾਈ, ਕੀ ਇਹੋ ਜਿਹੀਆਂ ਘਟਨਾਵਾਂ ਹੋਰ ਵੀ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਦੀ ਹੋਣ ਹੀ ਨਹੀਂ ਆ, ਬਾਕੀ ਇਹਦੇ ਹੁਣ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੀ ਆ ਵੀ ਉਹ ਕਾਰਵਾਈ ਕਰੇ।
ਠੱਲ ਪੈਣੀ ਚਾਹੀਦੀ ਹੈ ਜੀ।
ਇਹ ਤੇ ਠੱਲ ਪੈਣੀ ਚਾਹੀਦੀ ਆ।
ਤੇ ਕੋਈ ਸ਼ੱਕ ਹੈਗਾ ਤੁਹਾਨੂੰ ਕਿੰਨੇ ਕਿਰਾਏ ਤੇ ਲਾਈ?
ਨਹੀਂ, ਉਹੋ ਜੀ ਕੋਈ ਲੜਾਈ ਤਾਂ ਇਹਨਾਂ ਦੀ ਹੈਗੀ ਨਹੀਂ ਕਿਸੇ ਦੇ ਨਾਲ ਵੀ।
ਤੇ ਕਿੰਨੇ ਜਣੇ ਸੀ ਜਿਹੜੇ ਆਏ?
ਉਹਦੇ ਆਪਾਂ ਵੇਖਿਆ ਨੇ ਜੀ, ਆਪਾਂ ਨੇ ਕੈਮਰੇ 'ਚ ਬਾਅਦ 'ਚ ਸਵੇਰ ਇਹਨਾਂ ਨੇ ਵੇਖਿਆ, ਸਵੇਰੇ ਦੋ ਜਣੇ।
ਦੋ ਜਾਣੇ। ਤੇ ਮੂੰਹ ਲਟੇ ਕਿ ਉਹ ਬੰਦੇ ਸੀ?
ਹਾਂ, ਮੂੰਹ ਬੰਨੇ ਹੋਏ ਉਹਨਾਂ ਨੇ।
ਤੇ ਕਾਹਤੇ ਆਏ ਪਤਾ? ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ ਜੀ।
ਤੇ ਕਿੰਨੇ ਫਾਇਰ ਕੀਤੇ?
ਦੋ ਫਾਇਰ ਹੋਏ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕਿਸੇ ਦਾ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਵੀ ਜਿੰਨਾ ਵੀ ਇਹ ਕੰਮ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੇ ਬੀਤੀ ਰਾਤ ਗੋਲੀਆਂ ਚੱਲੀਆਂ ਪਿੰਡ ਗੁੰਨੋਵਾਲ ਦੇ ਵਿੱਚ, ਕੀ ਮਾਮਲਾ ਹੈਗਾ ਜੀ? ਹੁਣ ਤੱਕ ਦੀ ਕੀ ਗੱਲ?
ਇਹ ਅੰਮ੍ਰਿਤਪਾਲ ਸਿੰਘ ਆ, ਪੁੱਤਰ ਅ, ਹਰਜਿੰਦਰ ਸਿੰਘ, ਇਹਦੇ ਘਰ ਦੇ ਗੇਟ ਦੇ ਵਿੱਚ ਗੋਲੀਆਂ ਮਾਰ ਕੇ ਗਏ ਆ। ਬਾਕੀ ਹੁਣ ਅਸੀਂ ਮੌਕੇ ਤੇ ਆਏ ਆ, ਕਰ ਰਹੇ ਹਾਂ ਤਫਤੀਸ਼।
ਕਿੰਨੇ ਨੌਜਵਾਨ ਸੀ ਤੇ ਕਿੰਨੀਆਂ ਗੋਲੀਆਂ ਚੱਲੀਆਂ?
ਦੋ ਬੰਦੇ ਦੱਸਦੇ ਆ, ਦੋ ਇੱਧਰ ਆਏ ਆ, ਦੋ ਅਗਲੇ ਪਾਸੇ ਗਏ ਆ, ਜੋ ਸੀਸੀਟੀਵੀ ਕੈਮਰੇ ਚੋਂ ਚਾਰ ਬੰਦੇ ਅਜੇ ਫਿਲਹਾਲ ਪਤਾ ਲੱਗਿਆ ਔਰ ਮੋਸਟਲੀ ਵੱਧ ਵੀ ਹੋ ਸਕਦੇ।
ਨਹੀਂ, ਚਾਰ। ਕੋਈ ਫੋਨ ਕਾਲ, ਧਮਕੀ ਜਾਂ ਫਿਰ ਕੋਈ ਪੁਰਾਣੀ ਰੰਜਿਸ਼?
ਨਹੀਂ, ਅਜੇ ਤੱਕ ਤਾਂ ਹੁਣ ਇਨਵੈਸਟੀਗੇਟ ਕਰਦੇ ਆ, ਫੇਰ ਪਤਾ ਲੱਗੂ।
ਠੀਕ ਹੈ।